ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸ਼੍ਰੀ ਨਾਨਕ ਪਦ ਪੰਕਜ ਬੰਦਨ,
ਪਦ ਪੰਕਜ ਬੰਦਨ।
ਸਿਮਰੁ ਅੰਗਦ ਦੁਖ ਨਿਕੰਦਨ,
ਦੁਖ ਨਿਕੰਦਨ।
ਅਮਰਦਾਸ ਗੁਰ ਹਿਰਦੈ ਧਿਆਵੋ ਜੀ,
ਹਿਰਦੈ ਧਿਆਵੋ।
ਸ਼੍ਰੀ ਗੁਰੂ ਰਾਮਦਾਸ ਗੁਣ ਗਾਵੋ ਜੀ, ਦਾਸ
ਗੁਣ ਗਾਵੋ।
ਸ਼੍ਰੀ ਅਰਜਨ ਬਿਗਨਨ ਕੇ ਨਾਸਕ ਜੀ, ਬਿਗਨਨ
ਕੇ ਨਾਸਕ।
ਹਰ ਗੋਬਿੰਦ ਸ਼ੁਭ ਸੋ ਮਤ ਪ੍ਰਕਾਸ਼ਕ, ਸੋ ਮਤ
ਪ੍ਰਕਾਸ਼ਕ।
ਸ਼੍ਰੀ ਹਰਿ ਰਾਇ ਨਮੋ ਕਰ ਜੋਰੀ ਜੀ, ਨਮੋ
ਕਰ ਜੋਰੀ।
ਗੁਰੂ ਹਰਿ ਕ੍ਰਿਸ਼ਨ ਮਨਾਏ ਬਹੋਰੀ,
ਮਨਾਏ ਬਹੋਰੀ।
ਤੇਗ ਬਹਾਦਰ ਪਰਮ ਕਿਰਪਾਲਾ ਜੀ,
ਪਰਮ ਕਿਰਪਾਲਾ।
ਸ਼੍ਰੀ ਗੁਰੂ ਗੋਬਿੰਦ ਸਿੰਘ ਬਿਸਾਲਾ ਜੀ,
ਸਿੰਘ ਬਿਸਾਲਾ।
ਤਰੁ ਤਰ ਅਪਾਰ ਪੁੰਨ ਪੁੰਨ ਸੀਸਾ ਜੀ, ਪੁੰਨ ਪੁੰਨ ਸੀਸਾ। ਬੰਦੋ ਬਾਰ ਬਾਰ ਜਗਦੀਸਾ ਜੀ, ਬਾਰ ਬਾਰ ਜਗਦੀਸਾ।
ਸ੍ਰੀ ਵਾਹਿਗੁਰੂ ਜੀ। ਦੋਹਰਾ। ਸ੍ਰੀ ਗੁਰੂ ਨਾਨਕ ਚਰਨ ਬੰਦ, ਗੁਰੂ ਗੋਬਿੰਦ ਸਿੰਘ ਧਿਆਏ। ਲਿਖੋ ਉਤਪਤੀ ਖਾਲਸੇ, ਮੋ ਨਿਜ ਕਰਹੁ ਸਹਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਖਤ ਚਵਰ ਛਤਰ ਦੇ ਮਾਲਕ, ਹਾਜ਼ਰਾ ਹਜੂਰ, ਜ਼ਾਹਰਾ ਜਹੂਰ, ਸਰਬ ਕਲਾ ਭਰਪੂਰ, ਸਦੀਵੀ ਸੁੱਖਾਂ ਦੇ ਦਾਤੇ, ਕੋਟ ਬ੍ਰਹਿਮੰਡ ਦੇ ਮਾਲਕ, ਰੱਬੀ ਗਿਆਨ ਦੇ ਸਾਗਰ, ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਕ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਗੁਰੂ ਰੂਪ ਪਿਆਰੀ ਸਵਾਰੀ ਸਾਧ ਸੰਗਤ ਜੀਓ, ਬਹੁਤ ਵੱਡਿਆਂ ਭਾਗਾਂ ਵਾਲੇ ਹਾਂ। ਸੱਚੇ ਸਤਿਗੁਰੂ ਜੀ ਦੇ ਚਰਨਾਂ ਕਮਲਾਂ ਪਾਸ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਆਓ 18ਵੀਂ ਸਦੀ ਦੇ ਮਹਾਨ ਗੁਰਸਿੱਖਾਂ ਦੀ ਜੋ ਕੁਰਬਾਨੀ ਹੈ, ਜੋ ਉਹਨਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਰਾਜ ਭਾਗ ਦੀ ਪ੍ਰਾਪਤੀ ਵਾਸਤੇ ਪੰਜਾਬ ਦੇਸ਼ ਦੀ ਹਿੱਕ ਤੇ ਆਪਣਾ ਖੂਨ ਡੋਲ੍ਹਿਆ, ਉਹਨਾਂ ਦੀ ਦਾਸਤਾਨ ਸਰਦਾਰ ਰਤਨ ਸਿੰਘ ਭੰਗੂ ਜੀ ਪ੍ਰਾਚੀਨ ਪੰਥ ਪ੍ਰਕਾਸ਼ ਦੇ ਅੰਦਰ ਜੋ ਜ਼ਿਕਰ ਕਰਦੇ ਐ, ਉਹ ਆਪਾਂ ਸਮਝਣ ਦਾ ਯਤਨ ਕਰਨਾ ਏ, ਇਤਿਹਾਸ ਸਰਵਣ ਕਰਨ ਦਾ ਯਤਨ ਕਰਨਾ ਹੈ। ਆਓ ਇਤਿਹਾਸ ਦੀ ਆਰੰਭਤਾ ਕਰਨ ਤੋਂ ਪਹਿਲਾਂ ਸੱਚੇ ਸਤਿਗੁਰੂ ਜੀ ਨੂੰ ਯਾਦ ਕਰੀਏ ਔਰ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ। ਦੋਹਰਾ। ਸ੍ਰੀ ਗੁਰੂ ਨਾਨਕ ਚਰਨ ਬੰਦ, ਗੁਰੂ ਗੋਬਿੰਦ ਸਿੰਘ ਧਿਆਏ।
ਰਤਨ ਸਿੰਘ ਭੰਗੂ ਜੀ ਕਹਿੰਦੇ ਐ, ਮੈਂ ਸਭ ਤੋਂ ਪਹਿਲਾਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਧਿਆਉਣਾ ਹਾਂ।
ਔਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਯਾਦ ਕਰਦਾ ਹਾਂ।
ਲਿਖੋ ਉਤਪਤੀ ਖਾਲਸੇ, ਮੋ ਨਿਜ ਕਰਹੁ ਸਹਾਇ।
ਭਾਈ ਸਾਹਿਬ ਜੀ ਕਹਿੰਦੇ ਐ, ਕਿਸ ਤਰ੍ਹਾਂ ਖਾਲਸੇ ਦੀ ਉਤਪਤੀ ਹੋਈ। ਉਤਪਤੀ ਤੋਂ ਭਾਵ ਵੀ ਕਿਸ ਤਰ੍ਹਾਂ ਸੰਸਾਰ ਦੇ ਵਿੱਚ ਖਾਲਸਾ ਪ੍ਰਗਟ ਹੋਇਆ। ਉਤਪਤੀ ਦਾ ਅਰਥ ਹੁੰਦਾ ਉਪਜਣਾ, ਪੈਦਾ ਹੋਣਾ। ਖਾਲਸਾ ਸੰਸਾਰ ਦੇ ਵਿੱਚ ਕਿਸ ਤਰ੍ਹਾਂ ਪੈਦਾ ਹੋਇਆ, ਪ੍ਰਗਟ ਹੋਇਆ। ਸਰਦਾਰ ਰਤਨ ਸਿੰਘ ਭੰਗੂ ਜੀ ਕਹਿੰਦੇ ਐ, ਮੈਂ ਉਹ ਲਿਖਣ ਦਾ ਯਤਨ ਕਰ ਰਿਹਾ ਹਾਂ।
ਚੌਪਈ। ਅਬ ਮੈਂ ਲਿਖੋ ਸਿੰਘਨ ਕੀ ਸਾਖੀ, ਜਿਹ ਬਿਧ ਬਡਨ ਅਸਾਡਨ ਆਖੀ।
ਕਹਿੰਦੇ ਵੀ ਹੁਣ ਮੈਂ ਸਿੰਘਾਂ ਦੀ ਸਾਖੀ ਲਿਖਣ ਲੱਗਾ ਹਾਂ, ਤੇ ਜਿੱਦਾਂ ਸਾਡੇ ਵੱਡੇ ਵਡੇਰਿਆਂ ਨੇ ਸਾਖੀ ਕਹੀ, ਸਾਡੇ ਦਾਨਿਆਂ ਨੇ, ਸਾਡੇ ਬਜ਼ੁਰਗਾਂ ਨੇ, ਕਿਉਂਕਿ ਰਤਨ ਸਿੰਘ ਭੰਗੂ ਦੇ ਦਾਦਾ ਭਾਈ ਮਹਿਤਾਬ ਸਿੰਘ ਮਹਾਨ ਕੌਮ ਦੇ ਸ਼ਹੀਦ ਹੈ, ਔਰ ਉਹਨਾਂ ਦੇ ਪਿਤਾ ਜੀ ਜਿਨ੍ਹਾਂ ਨੇ ਸ਼ਹੀਦਾਂ ਦੀ ਸੰਗਤ ਕੀਤੀ ਹੈ, ਸਰਦਾਰ ਰਾਏ ਸਿੰਘ ਜੀ। ਕਹਿੰਦੇ ਜਿਸ ਤਰ੍ਹਾਂ ਮੈਂ ਆਪਣੇ ਵੱਡਿਆਂ ਦੇ ਕੋਲੋਂ, ਵੱਡਿਆਂ ਤੋਂ ਭਾਵ ਹੁੰਦਾ ਬਜ਼ੁਰਗਾਂ ਦੇ ਕੋਲੋਂ, ਦਾਦਿਆਂ ਪੜਦਾਦਿਆਂ ਦੇ ਕੋਲੋਂ ਜਿਹੜਾ ਸਿੰਘਾਂ ਦਾ ਇਤਿਹਾਸ ਸੁਣਿਆ ਹੈ, ਉਹ ਲਿਖਣ ਲੱਗਾ ਹਾਂ।
ਔਰ ਪੁਰਾਤਨ ਤੇ ਭੀ ਸੁਣੀ, ਹੁੰਤ ਜੋ ਬਿਰਧ ਸਿੱਖ ਬਹੁ ਗੁਣੀ।
ਕਹਿੰਦੇ ਜਿਹੜੇ ਪੁਰਾਣੇ ਸਿੰਘ ਸੀ ਨਾ, ਜਿਨ੍ਹਾਂ ਦੀ ਉਮਰ ਕੋਈ 80 ਸਾਲ ਹੈ, 100 ਸਾਲ ਹੈ, 100 ਤੋਂ ਵਡੇਰੀ ਉਮਰ ਦੇ ਵੀ ਜਿਹੜੇ ਬਜ਼ੁਰਗ ਸਨ, ਔਰ ਉਹ ਬਜ਼ੁਰਗ ਜਿਹੜੇ ਬਹੁਤ ਸਿਆਣੇ ਸੀ, ਸੂਝਵਾਨ ਸੀ, ਸਮਝਦਾਰ ਸੀ, ਗਿਆਨਵਾਨ ਸਨ, ਜਿਨ੍ਹਾਂ ਦੇ ਕੋਲ ਬਾ ਕਮਾਲ ਸਮਝ ਸੀ, ਗਿਆਨ ਸੀ, ਵੱਡੀ ਸੋਝੀ ਦੇ ਮਾਲਕ ਸਨ, ਉਹਨਾਂ ਦੇ ਕੋਲੋਂ ਜੋ ਮੈਂ ਇਤਿਹਾਸ ਸੁਣਿਆ ਹੈ।
ਸੋ ਮੈਂ ਕਹੋ ਜਥਾ ਮਤ ਮਾਹੀ, ਮਨ ਤਨ ਪ੍ਰੀਤ ਭਾਉ ਪੈਦਾਹੀ।
ਕਹਿੰਦੇ ਵੀ ਮੈਂ ਆਪਣੀ ਮੁਤਾਬਕ, ਜਥਾ ਦਾ ਅਰਥ ਹੁੰਦਾ ਜਿੰਨੀ ਕੁ ਮੱਤ ਮੇਰੇ ਕੋਲ ਹੈ, ਓਨੀ ਕੁ ਮੱਤ ਦੇ ਮੁਤਾਬਕ ਮੈਂ ਇਤਿਹਾਸ ਲਿਖਣ ਦਾ ਯਤਨ ਕਰ ਰਿਹਾ ਹਾਂ। ਔਰ ਇਸ ਇਤਿਹਾਸ ਦੇ ਵਿੱਚ ਮੈਂ ਭਾਉ, ਪਿਆਰ, ਪ੍ਰੇਮ, ਸ਼ਰਧਾ, ਵਿਸ਼ਵਾਸ ਔਰ ਬੜੇ ਪਿਆਰ ਦੇ ਨਾਲ ਇਹ ਇਤਿਹਾਸ ਲਿਖ ਰਿਹਾ ਹਾਂ।
ਜਿਹ ਬਿਧ ਕਹੀ ਅੰਗਰੇਜਨ ਸੰਗ, ਰਖਉ ਥਾਕੁਣਾ ਸੋ ਪ੍ਰਸੰਗ।
ਕਹਿੰਦੇ ਵੀ ਮੈਂ ਉਸੇ ਪ੍ਰਕਾਰ ਇਤਿਹਾਸ ਲਿਖ ਰਿਹਾ ਹਾਂ ਜਿਸ ਤਰ੍ਹਾਂ ਮੈਂ ਅੰਗਰੇਜ਼ਾਂ ਨੂੰ ਸੁਣਾਇਆ। ਅੰਗਰੇਜ਼ਾਂ ਨੇ ਆ ਕੇ ਕਿਹਾ ਵੀ ਅਸੀਂ ਸਿੰਘਾਂ ਦਾ ਇਤਿਹਾਸ ਜਾਣਨਾ ਚਾਹੁੰਦੇ ਹਾਂ, ਔਰ ਜਿਸ ਤਰ੍ਹਾਂ ਮੈਂ ਅੰਗਰੇਜ਼ਾਂ ਨੂੰ ਆਪਣਾ ਇਤਿਹਾਸ ਦੱਸਿਆ, ਉਹਨਾਂ ਨੂੰ ਲਿਖਵਾਇਆ, ਉਸੇ ਤਰ੍ਹਾਂ ਹੀ ਕਹਿੰਦੇ ਉਥਾਨਕਾ ਮੈਂ ਤੁਹਾਨੂੰ ਸਮਝਾ ਰਿਹਾ ਹਾਂ।
ਹੁਤੋ ਢਬਾਈ ਫਰਾਸੀਸ ਫਿਰੰਗੀ, ਮਰਹੱਟਣ ਨੌਕਰ ਰਖਿਓ ਸੋ ਜੰਗੀ।
ਕਹਿੰਦੇ ਵੀ ਢਪਾਈ ਨਾਮ ਦਾ ਜਿਹੜਾ ਵਿਅਕਤੀ ਹੈ, ਵੈਸੇ ਇਤਿਹਾਸ ਦੇ ਵਿੱਚ ਇਹਨੂੰ ਡਬਾਈ ਵੀ ਕਿਹਾ ਜਾਂਦਾ ਏ, ਔਰ ਕਵੀ ਜੀ ਕਹਿ ਰਹੇ ਆ ਢਪਾਈ ਇਹ ਫਰਾਂਸ ਦਾ ਰਹਿਣ ਵਾਲਾ ਏ। ਫਰਾਂਸ ਦੇਸ਼ ਤੋਂ ਚੱਲ ਕੇ ਭਾਰਤ ਦੇਸ਼ ਦੇ ਵਿੱਚ ਆਇਆ ਸੀ, ਔਰ ਜਦੋਂ ਫਰਾਂਸੀ ਆ ਕੇ ਭਾਰਤ ਦੇਸ਼ ਦੇ ਵਿੱਚ ਆ ਕੇ ਵਸੇ ਆ ਨਾ, ਤੇ ਭਾਰਤ ਦੇਸ਼ ਦੇ ਲੋਕਾਂ ਨੇ ਇਹਨਾਂ ਨੂੰ ਫਰੰਗੀ ਕਿਹਾ ਵੀ ਕਿਤੇ ਫਰੰਗੀਆਂ ਦਾ ਰਾਜ ਸੀ ਇਸ ਹਿੰਦੁਸਤਾਨ ਦੇ ਉੱਪਰ। ਕਹਿੰਦੇ ਵੀ ਇਹ ਜਿਹੜਾ ਢਪਾਈ ਸੀ ਇਹ ਫਰਾਂਸ ਦਾ ਰਹਿਣ ਵਾਲਾ ਏ, ਫਰੰਗੀ ਹੈ, ਤੇ ਇਸ ਦੇਸ਼ ਦੇ ਵਿੱਚ ਮਰਹੱਟਿਆਂ ਦੀ ਕੌਮ ਬਹੁਤ ਜ਼ਬਰਦਸਤ ਸੀ, ਬਹੁਤ ਤਾਕਤਵਰ ਸੀ। ਜਿਹੜੀ ਮਰਹੱਟਿਆਂ ਦੀ ਕੌਮ ਸੀ ਉਹਨਾਂ ਨੇ ਢਪਾਈ ਨੂੰ ਆਪਣਾ ਨੌਕਰ ਰੱਖਿਆ ਹੋਇਆ ਸੀ।
ਇਕ ਕੰਪੂ ਤਿਸ ਸੁਪਰਦ ਕਰ ਦਇਓ, ਬਹੁਤ ਬਰਸ ਸੋ ਚਾਕਰ ਰਹਿਓ।
ਕਹਿੰਦੇ ਵੀ ਇਹਨੇ ਕੀ ਕੀਤਾ, ਕੰਪੂ ਦਾ ਅਰਥ ਹੁੰਦਾ ਬ੍ਰਿਗੇਡ। ਜੇਕਰ ਆਪਾਂ ਸਿੱਧੀ ਭਾਸ਼ਾ ਦੇ ਵਿੱਚ ਸਮਝਣਾ ਹੋਵੇ, ਛੋਟੀ ਜਿਹੀ ਇੱਕ ਟੁਕੜੀ ਫੌਜ ਦੀ। ਮੰਨ ਕੇ ਚੱਲੋ ਅੱਜ ਦੇ ਸਮੇਂ ਦੇ ਵਿੱਚ ਕੋਈ 150 ਸਿੰਘ ਇਕੱਠੇ ਹੋ ਕੇ ਇੱਕ ਜਥਾ ਬਣਾ ਲੈਣ ਤੇ ਉਹਨੂੰ ਆਪਾਂ ਕਹਿ ਦਿੰਦੇ ਹਾਂ ਖਾਲਸਾ ਫੌਜ। ਔਰ ਜੇਕਰ ਆਪਾਂ ਹਿੰਦੁਸਤਾਨ ਫੌਜ ਦੇ ਵਿੱਚ ਵੇਖਿਆ ਜਾਵੇ ਤੇ ਵੱਖੋ ਵੱਖਰੇ ਬ੍ਰਿਗੇਡ ਹੁੰਦੇ ਆ, ਉਹਨਾਂ ਦੇ ਅੰਡਰ ਕੋਈ 100 200 ਕੋਈ 1000 2000 ਸਿਪਾਹੀ ਹੁੰਦੇ ਆ। ਇਹਨੇ ਢਪਾਈ ਨੇ ਆ ਕੇ ਇੱਥੇ ਕੀ ਕੀਤਾ, ਜਿੱਥੇ ਇਹ ਮਰਹੱਟਿਆਂ ਦਾ ਨੌਕਰ ਹੈ ਉਹਨਾਂ ਦੀ ਨੌਕਰੀ ਕਰ ਰਿਹਾ, ਔਰ ਮਰਹੱਟਿਆਂ ਨੇ ਇਹਨੂੰ ਕਿਹਾ ਵੀ ਆਹ ਜਗ੍ਹਾ ਸਾਡੀ ਹੈ ਤੇ ਇਸ ਥਾਂ ਦੀ, ਇਸ ਜਗ੍ਹਾ ਦੀ ਤੂੰ ਰੱਖਿਆ ਕਰਨੀ ਹੈ।
ਢਪਾਈ ਉਸ ਗੱਲ ਨੂੰ ਮੰਨ ਕੇ ਮਰਹੱਟਿਆਂ ਦੀ ਨੌਕਰੀ ਕਰਦਾ ਏ। ਤੇ ਇਹਨੇ ਕੀ ਕੀਤਾ, ਥੋੜ੍ਹੇ ਸਮੇਂ ਦੇ ਵਿੱਚ ਹੀ ਇਹਨੇ ਇੱਕ ਬ੍ਰਿਗੇਡ, ਇੱਕ ਫੌਜ ਦੀ ਜਿਹੜੀ ਟੁਕੜੀ ਹੈ ਉਹ ਤਿਆਰ ਕਰ ਲਈ ਹੈ ਤੇ ਇਹਨੇ ਇੱਕ ਆਪਣੀ ਮਿਸਲ ਬਣਾ ਲਈ ਹੈ।
ਭਇਓ ਬੂਢੋ ਤਉ ਤਕਿਓ ਵਤਨ, ਤੁਰਿਓ ਵੇਚ ਸਭ ਆਪਨ ਜਤਨ।
ਕਹਿੰਦੇ ਵੀ ਸਮਾਂ ਪਿਆ ਤੇ ਸਮਾਂ ਪੈ ਕੇ ਬੁੱਢਾ ਹੋ ਗਿਆ। ਜਿਹੜਾ ਢਪਾਈ ਸੀ ਨਾ, ਨੌਜਵਾਨ ਇਸ ਦੇਸ਼ ਦੇ ਵਿੱਚ ਆਇਆ ਸੀ। ਸਮਾਂ ਲੰਘਿਆ ਤੇ ਇਹ ਬਜ਼ੁਰਗ ਹੋ ਗਿਆ। ਇਹਨੇ ਚਾਹਿਆ ਵੀ ਹੁਣ ਮੇਰੀ ਬੁੱਢਿਆਂ ਵਾਲੀ ਉਮਰ ਹੈ, ਮੈਂ ਇਸ ਦੇਸ਼ ਦੇ ਵਿੱਚ ਰਹਿ ਨਹੀਂ ਸਕਦਾ, ਇਹ ਦੇਸ਼ ਛੱਡ ਕੇ ਕਹਿੰਦਾ ਮੈਂ ਫਰਾਂਸ ਜਾਣਾ ਚਾਹੁੰਦਾ ਹਾਂ। ਜੋ ਇਹਨੇ ਖੱਟਿਆ ਕਮਾਇਆ ਸੀ ਆਪਣੀ ਉਮਰ ਦੇ ਵਿੱਚ, ਦੌਲਤ ਸ਼ੌਹਰਤ ਪੈਸਾ ਜੋੜਿਆ ਸੀ, ਉਹ ਸਾਰਾ ਕੁਝ ਇਹਨੇ ਜਿੰਨੀ ਵੀ ਇਹਦੀ ਕਮਾਈ ਸੀ, ਦੌਲਤ ਸੀ, ਸ਼ੌਹਰਤ ਸੀ, ਜ਼ਮੀਨ ਸੀ, ਜਾਇਦਾਦ ਸੀ, ਇਹਨੇ ਸਾਰਾ ਕੁਝ ਵੇਚ ਵੱਟ ਦਿੱਤਾ ਹੈ।
ਪੀਰੂ ਭੈਨ ਜਾਇਓ ਉਸ ਆਹੇ, ਬਾਕੀ ਸੌਂਪ ਗਇਓ ਉਸ ਯਾਹੇ।
ਤੇ ਇਹਦੀ ਇੱਕ ਭੈਣ ਸੀ, ਇੱਥੇ ਨਾਲ ਹੀ ਆਈ ਸੀ ਇਹਦੇ, ਤੇ ਭੈਣ ਦੇ ਘਰ ਦੇ ਵਿੱਚ ਪੁੱਤ ਪੈਦਾ ਹੋਇਆ ਤੇ ਜਿਹਦਾ ਨਾਮ ਸੀ ਭੀਰੋ, ਜਿਹਨੂੰ ਆਪਾਂ ਭਾਣਜਾ ਕਹਿ ਦਿੰਦੇ ਆ। ਢਪਾਈ ਇਹਦਾ ਮਾਮਾ ਲੱਗਦਾ ਏ ਤੇ ਭੀਰੂ ਇਹਦਾ ਭਾਣਜਾ ਲੱਗਦਾ ਏ। ਜਿੰਨੀ ਕੁ ਇਹਨੇ ਜਾਇਦਾਦ ਬਣਾਈ ਸੀ ਉਹ ਸਾਰੀ ਵੇਚ ਦਿੱਤੀ ਹੈ, ਦੌਲਤ ਸ਼ੌਹਰਤ ਵੀ ਵੇਚ ਦਿੱਤੀ ਹੈ, ਤੇ ਜਿਹੜਾ ਕੁਝ ਇਹਦੇ ਕੋਲ ਹੁਣ ਬਚਿਆ ਨਾ, ਮਲਕੀਅਤ, ਕੋਈ ਜਗ੍ਹਾ ਬਚੀ ਹੈ, ਜਾਇਦਾਦ ਬਚੀ ਹੈ, ਜ਼ਮੀਨ ਬਚੀ ਹੈ, ਜੋ ਕੁਝ ਵੀ ਇਸ ਦੇ ਕੋਲ ਬਚਿਆ ਹੈ ਉਹ ਸਾਰਾ ਕੁਝ ਇਸ ਨੇ ਆਪਣੇ ਭਾਣਜੇ ਨੂੰ ਦੇ ਦਿੱਤਾ ਹੈ।
ਦੋਹਰਾ। ਸੋ ਪੀਰੂ ਇਕ ਕੰਪੁਓ ਔਰ ਕੀਏ ਤਿੰਨ ਚਾਰ। ਦਿੱਲੀ ਅਤੇ ਆਗਰ ਗੰਗ ਬੀਚ ਬਹਿਓ ਮਾਰ।
ਕਹਿੰਦੇ ਵੀ ਇਹਦਾ ਜਿਹੜਾ ਭਾਣਜਾ ਉਹ ਬੜਾ ਚਤੁਰ ਸੀ, ਬਹੁਤ ਚਲਾਕ ਸੀ, ਚੁਸਤ ਸੀ, ਗਿਆਨਵਾਨ ਸੀ, ਸਮਝਦਾਰ ਸੀ। ਕੀ ਹੋਇਆ ਵੀ ਪਹਿਲਾਂ ਤੇ ਇੱਕ ਕੰਪੂ ਸੀ, ਇੱਕ ਬ੍ਰਿਗੇਡ ਸੀ, ਉਹ ਸਾਰੀ ਫੌਜ ਆਪਣੇ ਭਾਣਜੇ ਦੇ ਹਵਾਲੇ ਕਰ ਗਿਆ ਢਪਾਈ। ਢਪਾਈ ਨੇ ਜਦੋਂ ਆਪਣੇ ਭਾਣਜੇ ਦੇ ਹਵਾਲੇ ਸਾਰਾ ਕੁਝ ਕਰ ਦਿੱਤਾ ਤੇ ਇਹਦਾ ਜਿਹੜਾ ਭਾਣਜਾ ਸੀ ਨਾ, ਉਹਨੇ ਇੱਕ ਤੋਂ ਚਾਰ ਬ੍ਰਿਗੇਡ ਬਣਾ ਲਏ। ਪਹਿਲਾਂ ਮਾਮੇ ਕੋਲ ਇੱਕੋ ਸੀ ਤੇ ਭਾਣਜੇ ਨੇ ਉਹਦੇ ਵਿੱਚ ਵਾਧਾ ਇਹ ਕੀਤਾ ਵੀ ਇੱਕ ਬ੍ਰਿਗੇਡ ਤੋਂ ਚਾਰ ਬ੍ਰਿਗੇਡ ਤਿਆਰ ਕਰ ਲਏ, ਭਾਵ ਚਾਰ ਫੌਜ ਦੀਆਂ ਟੁਕੜੀਆਂ ਹੋਰ ਤਿਆਰ ਹੋ ਗਈਆਂ, ਚਾਰ ਮਿਸਲਾਂ ਬਣ ਗਈਆਂ।
ਦਿੱਲੀ ਤੇ ਆਗਰੇ ਦਾ ਜਿਹੜਾ ਵਿਚਲਾ ਫਾਸਲਾ ਹੈ ਨਾ, ਜਿੰਨੀ ਵੀ ਜਗ੍ਹਾ ਹੈ ਦਿੱਲੀ ਤੇ ਆਗਰੇ ਦੇ ਵਿੱਚ, ਉਹ ਸਾਰੀ ਇਹਨੇ ਜਿੱਤ ਲਈ, ਸਾਰੀ ਫਤਿਹ ਕਰ ਲਈ ਹੈ। ਜਿਹੜਾ ਢਪਾਈ ਦਾ ਭਾਣਜਾ ਪੀਰੂ ਹੈ, ਇਹਨੇ ਉਹ ਜਗ੍ਹਾ ਫਤਿਹ ਕਰ ਲਈ ਹੈ।
ਚੌਪਈ। ਮਰਹੱਟਨ ਕੋ ਤਬ ਸੰਸੋ ਪਾਇਓ ਪਇਓ, ਚਾਹੈ ਮੁਲਕ ਉਸੈ ਤੇ ਲਇਓ।
ਜਿਹੜੇ ਹੁਣ ਮਰਹੱਟੇ ਆ ਨਾ, ਮਰਹੱਟਿਆਂ ਨੇ ਤੇ ਢਪਾਈ ਨੂੰ ਆਪਣੇ ਕੋਲ ਨੌਕਰ ਰੱਖਿਆ ਸੀ, ਤੇ ਢਪਾਈ ਨੇ ਇੱਕ ਬ੍ਰਿਗੇਡ ਤਿਆਰ ਕੀਤਾ ਤੇ ਜਦੋਂ ਵੇਚ ਵੱਟ ਕੇ ਫਰਾਂਸ ਉਹ ਚਲਾ ਗਿਆ ਤੇ ਇੱਥੇ ਕੀ ਹੋਇਆ, ਇਹਦੇ ਭਾਣਜੇ ਨੇ 4 ਬ੍ਰਿਗੇਡ ਤਿਆਰ ਕਰ ਲਏ ਤੇ ਮਰਹੱਟੇ ਕਹਿੰਦੇ ਵੀ ਹੁਣ ਸਿਰ ਚੜ੍ਹ ਕੇ ਨੱਚੂਗਾ ਸਾਡੇ, ਸਾਨੂੰ ਛੱਡਦਾ ਨਹੀਂ। ਮਰਹੱਟਿਆਂ ਦੇ ਅੰਦਰ ਸੰਸਾ ਪੈਦਾ ਹੋਇਆ। ਹੁਣ ਮੰਨ ਕੇ ਚੱਲੋ ਆਪਣਾ ਘਰ ਹੈ ਤੇ ਆਪਣੇ ਘਰ ਦੇ ਵਿੱਚ ਕੋਈ ਨੌਕਰ ਰੱਖ ਲਈਏ ਤੇ ਨੌਕਰ ਦਿਨੋਂ ਦਿਨ ਘਰ ਦੇ ਉੱਪਰ ਕਬਜ਼ਾ ਕਰ ਲਵੇ ਤੇ ਬੰਦੇ ਦੇ ਰਾਸ ਨਹੀਂ ਆਉਂਦਾ ਵੀ ਨੌਕਰ ਆ ਕੇ ਕਬਜ਼ਾ ਕਰ ਲਵੇ, ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਮਰਹੱਟਿਆਂ ਨਾਲ ਇਸ ਤਰ੍ਹਾਂ ਹੋ ਗਿਆ। ਇਹਨਾਂ ਨੇ ਢਪਾਈ ਨੂੰ ਨੌਕਰ ਰੱਖਿਆ ਸੀ ਤੇ ਉਹਨੇ ਆਪਣਾ ਬ੍ਰਿਗੇਡ ਤਿਆਰ ਕੀਤਾ ਤੇ ਭਾਣਜੇ ਨੇ 4 ਮਿਸਲਾਂ, 4 ਫੌਜ ਦੀਆਂ ਟੁਕੜੀਆਂ ਤਿਆਰ ਕਰ ਲਈਆਂ। ਉਹਨਾਂ ਨੂੰ ਸੰਸਾ ਪੈਦਾ ਹੋਇਆ ਵੀ ਇਹਨਾਂ ਨੇ ਤੇ ਸਾਰਾ ਕੁਝ ਹੀ ਸਾਡਾ ਮੱਲ ਲਿਆ ਏ। ਹੁਣ ਮਰਹੱਟੇ ਚਾਹੁੰਦੇ ਐ ਵੀ ਪੀਰੂ ਕੋਲੋਂ ਸਾਰਾ ਜਿੰਨਾ ਇਲਾਕਾ ਵਾ ਅਸੀਂ ਖੋਹ ਲਈਏ, ਜੰਗ ਕਰੀਏ ਇਹਦੇ ਨਾਲ, ਕਿਉਂਕਿ ਜਿਹੜੀ ਮਰਹੱਟਾ ਕੌਮ ਹੈ ਨਾ ਇਸ ਦੇਸ਼ ਦੇ ਵਿੱਚ ਇੱਕ ਤੇ ਮਹਾਨ ਕੌਮ ਹੋਈ ਹੈ ਜਿਸ ਦੇ ਅਸੀਂ ਵਾਰਸ ਹਾਂ, ਜਿਹਨੂੰ ਸਿੱਖ ਕੌਮ ਕਿਹਾ ਜਾਂਦਾ। ਤੇ ਦੂਸਰੀ ਇਸ ਦੇਸ਼ ਦੇ ਵਿੱਚ ਜੇਕਰ ਕੋਈ ਬਹਾਦਰ ਕੌਮ ਹੋਈ ਹੈ ਤੇ ਉਹ ਮਰਹੱਟਿਆਂ ਦੀ ਕੌਮ ਹੋਈ ਹੈ। ਇਹਨਾਂ ਨੂੰ ਮਰਹੱਟੇ ਇਸ ਕਰਕੇ ਕਿਹਾ ਜਾਂਦਾ ਸੀ ਵੀ ਇਹ ਮਰਨ ਤੋਂ ਬਾਅਦਾ ਹਟਦੇ ਹੈ, ਕਿ ਜਦੋਂ ਇਹਨਾਂ ਦੀ ਮੌਤ ਹੋ ਜਾਂਦੀ ਹੈ ਨਾ, ਮੌਤ ਤੋਂ ਬਾਅਦਾ ਹਟਦੇ ਆ, ਨਹੀਂ ਤੇ ਵੱਢੇ ਜਾਣਗੇ, ਕੱਟੇ ਜਾਣਗੇ, ਤੂੰਬਾ ਤੂੰਬਾ ਉੱਡ ਜਾਣਗੇ, ਪਰ ਮੈਦਾਨੇ ਜੰਗ ਦੇ ਵਿੱਚੋਂ ਭੱਜਦੇ ਨਹੀਂ ਸੀ। ਇਸ ਕਰਕੇ ਇਹਨਾਂ ਨੂੰ ਮਰ ਹੱਟੇ ਕਿਹਾ ਜਾਂਦਾ ਸੀ, ਮਰ ਕੇ ਹਟਦੇ ਆ। ਤੇ ਹੁਣ ਮਰਹੱਟੇ ਢਪਾਈ ਦੇ ਭਾਣਜੇ ਪੀਰੂ ਦੇ ਨਾਲ ਜੰਗ ਕਰਨਾ ਚਾਹੁੰਦੇ ਆ ਵੀ ਇਹਨਾਂ ਤੇ ਸਾਰਾ ਥਾਂ ਮੱਲ ਲਿਆ ਸੀ ਤੇ ਨੌਕਰ ਬਣਾਇਆ ਸੀ ਇਹਨਾਂ ਨੂੰ। ਦਿੱਲੀ ਜਿੱਤ ਲਈ, ਆਗਰਾ ਜਿੱਤ ਲਿਆ, 4 ਫੌਜ ਦੀਆਂ ਟੁਕੜੀਆਂ ਤਿਆਰ ਕਰ ਲਈਆਂ। ਹੁਣ ਮਰਹੱਟੇ ਇਹਨਾਂ ਦੇ ਨਾਲ ਜੰਗ ਕਰਕੇ ਜਗ੍ਹਾ ਵਾਪਸ ਲੈਣੀ ਚਾਹੁੰਦੇ ਹਨ।
ਪੀਰੂ ਮਨਸੂਬੋ ਠਹਿਰਿਓ, ਵੇਚ ਦੇਸ ਅੰਗਰੇਜ਼ਨ ਦੈ ਗਇਓ।
ਹੁਣ ਜਿਹੜਾ ਪੀਰੂ ਹੈ ਨਾ, ਉਹਨੇ ਪਹਿਲਾਂ ਹੀ ਗੱਲ ਸਮਝ ਲਈ।
ਉਹਨੇ ਸਮਝ ਲਈ ਮਰਹੱਟਿਆਂ ਦੀ ਚਾਲ ਵੀ ਜੇਕਰ ਇਹ ਕਿਧਰੇ ਮੇਰੇ ਨਾਲ ਜੰਗ ਕਰ ਗਏ ਤੇ ਮੈਨੂੰ ਲੁੱਟ ਕੇ ਗਾਂਹ ਜਾਣਗੇ, ਜਗ੍ਹਾ ਖੋਹ ਲੈਣਗੇ। ਉਹਨੇ ਮਨਸੂਬਾ ਸਮਝ ਲਿਆ, ਚਾਲ ਸਮਝ ਲਈ। ਸਿਆਣਾ ਜਰਨੈਲ ਤੇ ਉਹੀ ਹੁੰਦਾ ਨਾ ਜਿਹੜਾ ਦੁਸ਼ਮਣ ਦਾ ਹਮਲਾ ਹੋਣ ਤੋਂ ਪਹਿਲਾਂ ਸਮਝ ਲਵੇ। ਉਹ ਕਾਹਦਾ ਸਿਆਣਾ ਜਰਨੈਲ ਜਿਹੜਾ ਦੁਸ਼ਮਣ ਦੇ ਹਮਲੇ ਤੋਂ ਬਾਅਦ ਸੁਚੇਤ ਹੋਵੇ? ਉਹ ਸਿਆਣਾ ਜਰਨੈਲ ਨਹੀਂ ਹੁੰਦਾ। ਸਿਆਣਾ ਜਰਨੈਲ ਆਪਾਂ ਉਹਨੂੰ ਹੀ ਮੰਨ ਸਕਦੇ ਹਾਂ ਜਿਹੜਾ ਦੁਸ਼ਮਣ ਦੇ ਹਮਲੇ ਤੋਂ ਪਹਿਲਾਂ ਸਮਝ ਲਵੇ। ਤੇ ਇਹ ਜਿਹੜਾ ਪੀਰੂ ਹੈ ਨਾ, ਫਰਾਂਸ ਦਾ ਰਹਿਣ ਵਾਲਾ ਤੇ ਢਪਾਈ ਦਾ ਭਾਣਜਾ, ਇਹਨੇ ਸਮਝ ਲਿਆ ਵੀ ਮੇਰੇ ਉੱਪਰ ਹਮਲਾ ਕਰਨਗੇ, ਮੇਰੀ ਜਗ੍ਹਾ ਲੁੱਟ ਕੇ ਲੈ ਜਾਣਗੇ ਜਿਹੜੇ ਮਰਹੱਟੇ ਹੈ। ਇਹਦੇ ਕੋਲ ਜਿੰਨਾ ਵੀ ਦੇਸ਼ ਸੀ, ਜਿੰਨੀ ਵੀ ਜਗ੍ਹਾ ਇਹਨੇ ਮੱਲੀ ਸੀ, ਜਿੰਨਾ ਵੀ ਇਹਦੇ ਕੋਲ ਜਾਇਦਾਦ ਸੀ, ਇਹਨੇ ਚਲਾਕੀ ਦੇ ਨਾਲ ਸਾਰਾ ਕੁਝ ਅੰਗਰੇਜ਼ਾਂ ਨੂੰ ਵੇਚ ਦਿੱਤਾ। ਕਿਉਂਕਿ ਇਸ ਦੇਸ਼ ਤੇ ਦੋ ਤਿੰਨ ਤਾਕਤਾਂ ਨੇ ਕਬਜ਼ਾ ਕੀਤਾ ਹੈ। ਫਰੰਗੀ ਆਏ, ਫਰਾਂਸ ਦੇ ਰਹਿਣ ਵਾਲੇ, ਉਹ ਆ ਕੇ ਕਾਬਜ਼ ਹੋਏ। ਫਰੰਗੀਆਂ ਤੋਂ ਬਾਅਦ ਦੇ ਵਿੱਚ ਅੰਗਰੇਜ਼ ਆਉਂਦੇ ਆ, ਜਿਨ੍ਹਾਂ ਨੂੰ ਆਪਾਂ ਗੋਰੇ ਕਹਿ ਦਿੰਦੇ ਆ। ਉਹਨਾਂ ਨੇ ਇਸ ਦੇਸ਼ ਤੇ ਆ ਕੇ ਕਬਜ਼ਾ ਕੀਤਾ ਔਰ ਹੁਣ ਇਸ ਦੇਸ਼ ਦੇ ਵਿੱਚ ਹਿੰਦੂ ਸਲਤਨਤ ਦਾ ਰਾਜ ਹੈ। ਮੁਗਲ ਆਏ, ਉਹਨਾਂ ਨੇ ਰਾਜ ਕੀਤਾ ਔਰ ਅਫਗਾਨਿਸਤਾਨ ਤੇ ਕਾਬਲ ਕੰਧਾਰ ਤੋਂ ਅਬਦਾਲੀ ਜਿਹੜਾ ਪਠਾਨ ਸੀ, ਉਹਨਾਂ ਨੇ ਰਾਜ ਕੀਤਾ। ਇਹ ਜਿਹੜੀਆਂ ਉਹ ਤਾਕਤਾਂ ਜਿਹੜੀਆਂ ਇਸ ਦੇਸ਼ ਤੇ ਰਾਜ ਕਰਦੀਆਂ ਰਹੀਆਂ। ਇਹ ਬੜਾ ਚਲਾਕ ਸੀ। ਇਹਨੇ ਚਲਾਕੀ ਦੇ ਨਾਲ ਜੰਗ ਹੋਣ ਤੋਂ ਪਹਿਲਾਂ ਹੀ ਸਾਰਾ ਕੁਝ ਪੀਰੂ ਨੇ ਅੰਗਰੇਜ਼ਾਂ ਨੂੰ ਵੇਚ ਦਿੱਤਾ ਹੈ।
ਸੈ 1860 ਸਾਲ ਗਇਓ ਮਰਹਟਨ ਕੋ ਵਹੁ ਗਾਲ।
1860 ਸੰਮਤ, ਕਵੀ ਜੀ ਕਹਿ ਰਹੇ ਆ, 1860 ਸੰਮਤ ਦੀ ਇਹ ਘਟਨਾ ਹੈ, ਜਦੋਂ ਸਾਰਾ ਕੁਝ ਮਰਹੱਟਿਆਂ ਨੂੰ ਦੇਣ ਦੀ ਬਜਾਏ ਜਿਹੜਾ ਪੀਰੂ ਹੈ, ਇਹ ਅੰਗਰੇਜ਼ਾਂ ਨੂੰ ਵੇਚ ਗਿਆ।
ਲਇਓ ਮੁਲਕ ਅੰਗਰੇਜਨ ਰੋਕ, ਮਰਹਟਨ ਕੈ ਘਰ ਪਰ ਗਇਓ ਸੋਕ।
ਕਹਿੰਦੇ ਵੀ ਅੰਗਰੇਜ਼ਾਂ ਨੂੰ ਜਦੋਂ ਇਨ ਪੀਰੂ ਨੇ ਸਾਰਾ ਮੁਲਕ ਵੇਚ ਦਿੱਤਾ ਨਾ ਅੰਗਰੇਜ਼ਾਂ ਨੂੰ, ਤੇ ਮਰਹੱਟਿਆਂ ਦੇ ਘਰ ਸੋਕ ਪੈਦਾ ਹੋਇਆ। ਸਾਡੀ ਬਣੀ ਜਾਇਦਾਦ, ਸਾਡਾ ਬਣਿਆ ਬਣਾਇਆ ਘਰ ਕੋਈ ਲੁੱਟ ਕੇ ਗਾਂਹ ਜਾਵੇ।
ਤੇ ਸਾਡੇ ਘਰ ਦੇ ਵਿੱਚ ਤਾਂ ਸੋਗ ਪੈਦਾ ਹੋਵੇਗਾ ਨਾ। ਹੁਣ ਮਰਹੱਟਿਆਂ ਦਾ ਦੇਸ਼, ਮਰਹੱਟਿਆਂ ਦਾ ਰਾਜ, ਮਰਹੱਟਿਆਂ ਦਾ ਬੋਲ ਬਾਲਾ ਤੇ ਉਹਨਾਂ ਦਾ ਬਣਿਆ ਬਣਾਇਆ ਪੀਰੂ ਫਰਾਂਸ ਤੋਂ ਆਇਆ ਤੇ ਸਾਰਾ ਕੁਝ ਉਜਾੜ ਕੇ ਚਲਾ ਗਿਆ, ਅੰਗਰੇਜ਼ਾਂ ਨੂੰ ਦੇ ਦਿੱਤਾ। ਤੇ ਇਹਨਾਂ ਦੇ ਘਰ ਦੇ ਵਿੱਚ ਕਵੀ ਜੀ ਕਹਿੰਦੇ ਬਹੁਤ ਵੱਡਾ ਸੋਗ ਪੈਦਾ ਹੋਇਆ ਹੈ।
ਦਿੱਲੀ ਆਏ ਵੜਿਓ ਕਰਨੈਲ, ਲੋਣੀ ਅਖਤਰ ਜੋ ਜਰਨੈਲ।
ਕਹਿੰਦੇ ਵੀ ਦਿੱਲੀ ਤੇ ਹੁਣ ਅੰਗਰੇਜ਼ ਸਰਕਾਰ ਕਾਬਜ ਹੋਈ ਹੈ। ਇਹਨਾਂ ਦਾ ਜਿਹੜਾ ਕਰਨੈਲ ਹੈ ਉਸ ਦਾ ਨਾਮ ਹੈ ਲੌਨੀ ਅਖਤਰ। ਕਵੀ ਜੀ ਦੱਸ ਰਹੇ ਆ, ਲੌਨੀ ਅਖਤਰ ਉਹਦਾ ਨਾਮ ਹੈ। ਅੰਗਰੇਜ਼ ਸਰਕਾਰ ਦੀ ਅਗਵਾਈ ਕਰ ਰਿਹਾ ਤੇ ਦਿੱਲੀ ਤੇ ਉਹ ਕਾਬਜ ਹੋਇਆ ਹੈ। ਤੇ ਜਦੋਂ ਲੋਨੀ ਅਖਤਰ ਦਿੱਲੀ ਤੇ ਕਾਬਜ ਹੋਇਆ,
ਸਿੰਘਣ ਘੇਰ ਲਈ ਚੜ੍ਹ ਦਿੱਲੀ, ਗੱਲ ਅੰਗਰੇਜ਼ਨ ਕਰ ਦਈ ਢਿੱਲੀ।
ਕਹਿੰਦੇ ਵੀ ਅੰਗਰੇਜ਼ ਤਾਂ ਅਜੇ ਸਮਝ ਲਓ ਵੀ ਜਿਸ ਤਰ੍ਹਾਂ ਕੁੱਤਾ ਪੂਛ ਮਾਰ ਕੇ ਧਰਤੀ ਤੇ ਬਹਿੰਦਾ ਹੀ ਆ ਨਾ ਸੈੱਟ ਸੁੱਟ ਹੋ ਕੇ, ਅੰਗਰੇਜ਼ ਤਾਂ ਅਜੇ ਦਿੱਲੀ ਤਖਤ ਤੇ ਬੈਠੇ ਹੀ ਆ ਆ ਕੇ, ਤੇ ਦੂਸਰੇ ਪਾਸੇ ਕੀ ਹੋਇਆ, ਸਿੰਘਣ ਘੇਰ ਲਈ ਚੜ੍ਹ ਦਿੱਲੀ। ਇਧਰਲੇ ਪਾਸਿਓਂ ਬਘੇਲ ਸਿੰਘ ਹੋਣਾ ਕਮਰ ਕੱਸੇ ਕੀਤੇ, ਸਰਦਾਰ ਜੱਸਾ ਸਿੰਘ ਆਹਲੂਵਾਲੀਆ ਮਿਆਨ ਦੇ ਵਿੱਚੋਂ ਤੇਗ ਧੂੰਦਾ ਏ ਔਰ ਸ਼ਸਤਰਧਾਰੀ ਫੌਜ ਲੈ ਕੇ ਸਿੰਘ ਜਦੋਂ ਦਿੱਲੀ ਤੇ ਚੜ੍ਹੇ ਤੇ ਸਾਰੀ ਦਿੱਲੀ ਕਹਿੰਦੇ ਸਿੰਘਾਂ ਨੇ ਘੇਰ ਲਈ। ਤੇ ਜਿਹੜੇ ਅੰਗਰੇਜ਼ ਕਹਿੰਦੇ ਸੀ ਵੀ ਸਾਡਾ ਦਿੱਲੀ ਤੇ ਰਾਜ ਹੋ ਗਿਆ, ਗੱਲ ਅੰਗਰੇਜ਼ਨ ਕਰ ਦਈ ਢਿੱਲੀ, ਕਹਿੰਦੇ ਢਿੱਲੇ ਜਿਹੇ ਹੋ ਕੇ ਬਹਿ ਗਏ। ਹੁਣ ਮੰਨ ਕੇ ਚੱਲੋ ਕੋਈ ਪਿੰਡ ਦੇ ਵਿੱਚ ਮੈਂਬਰ ਸਰਪੰਚ ਖਲੋਤਾ ਹੋਵੇ, ਇੱਕ ਜਿੱਤ ਜੇ ਦੂਜਾ ਹਾਰ ਜੇ ਤੇ ਬੰਦਾ ਢਿੱਲਾ ਜਿਹਾ ਹੋ ਹੀ ਜਾਂਦਾ। ਅੰਗਰੇਜ਼ਾਂ ਨੇ ਤੇ ਆਪਣੇ ਆਪ ਦੇ ਵਿੱਚ ਦਾਅਵਾ ਕਰ ਦਿੱਤਾ ਵੀ ਅਸੀਂ ਦਿੱਲੀ ਜਿੱਤ ਲਈ ਹੈ। ਤੇ ਜਦੋਂ ਬਘੇਲ ਸਿੰਘ ਹੋਣੀ ਕਮਰ ਕੱਸੇ ਕਰਕੇ ਦਿੱਲੀ ਤੇ ਚੜ੍ਹੇ ਐ ਤੇ ਅੰਗਰੇਜ਼ ਢਿੱਲੇ ਜਿਹੇ ਹੋ ਗਏ ਵੀ ਨਹੀਂ, ਅਜੇ ਦਿੱਲੀ ਨਹੀਂ ਜਿੱਤੀ, ਦਿੱਲੀ ਜਿੱਤਣੀ ਕੋਈ ਸੌਖੀ ਗੱਲ ਨਹੀਂ ਹੈ। ਸਿੰਘ ਦਿੱਲੀ ਤੇ ਹਮਲਾ ਕਰਦੇ ਐ ਔਰ ਦਿੱਲੀ ਨੂੰ ਫਤਿਹ ਕਰ ਲੈਂਦੇ ਹੈ।
ਅੰਗਰੇਜ਼ਨ ਜਰਨੈਲ ਮਨ ਗੁੱਸਾ ਆਇਆ, ਨਹਿ ਸਿੰਘਨ ਸੋ ਜੋਰ ਬਸਾਇਆ।
ਇਹ ਅੰਗਰੇਜ਼ ਜਿਹੜਾ ਅਫਸਰ ਹੈ ਨਾ ਲੋਨੀ ਅਖਤਰ, ਇਹਦੇ ਮਨ ਦੇ ਵਿੱਚ ਬਹੁਤ ਗੁੱਸਾ ਆਇਆ, ਬਹੁਤ ਕ੍ਰੋਧਿਤ ਹੁੰਦਾ ਏ ਤੇ ਪਰ ਇਹਦਾ ਵੱਸ ਨਹੀਂ ਚੱਲਦਾ ਸਿੰਘਾਂ ਦੇ ਉੱਪਰ। ਹੁਣ ਸ਼ੇਰ ਦੇ ਉੱਪਰ ਗੁੱਸਾ ਕਰਕੇ ਕੀ ਕਰਾਂਗੇ? ਮੰਨ ਕੇ ਚੱਲੋ ਬਾਜ ਆਕਾਸ਼ ਦੇ ਵਿੱਚ ਉੱਡ ਰਿਹਾ, ਸਾਨੂੰ ਗੁੱਸਾ ਆਈ ਜਾਵੇ ਤੇ ਸਾਡਾ ਗੁੱਸਾ ਬਾਜ ਦਾ ਕੀ ਵਿਗਾੜ ਸਕਦਾ ਏ?
ਸਾਹਮਣੇ ਸਮੇਰ ਪਰਬਤ ਹੈ ਤੇ ਸਮੇਰ ਪਰਬਤ ਤੇ ਸਾਨੂੰ ਗੁੱਸਾ ਆਈ ਜਾਵੇ, ਅਸੀਂ ਸਮੇਰ ਪਰਬਤ ਦਾ ਕੀ ਵਿਗਾੜ ਸਕਦੇ ਹਾਂ? ਸ਼ੇਰਾਂ ਦਾ, ਬਾਜਾਂ ਦਾ ਤੇ ਸਮੇਰ ਪਰਬਤ ਦੇ ਉੱਪਰ ਗੁੱਸਾ ਕਰੀ ਜਾਓ, ਸ਼ੇਰ ਤੇ ਗੁੱਸਾ ਕਰੀ ਜਾਓ, ਬਾਜ ਤੇ ਗੁੱਸਾ ਕਰੀ ਜਾਓ, ਅਸੀਂ ਉਹਨਾਂ ਦਾ ਵਾਲ ਵਿੰਗਾ ਨਹੀਂ ਕਰ ਸਕਦੇ। ਇਸੇ ਤਰ੍ਹਾਂ ਅੰਗਰੇਜ਼ ਹੁਣ ਸਿੰਘਾਂ ਤੇ ਗੁੱਸਾ ਕਰਦੇ ਆ ਵੀ ਇਹਨਾਂ ਨੇ ਦਿੱਲੀ ਫੇਰ ਮੱਲ ਲਈ ਆ ਕੇ। ਕਹਿੰਦੇ ਪਰ ਸਿੰਘਾਂ ਦਾ ਵਿਗਾੜ ਕੁਝ ਨਹੀਂ ਸਕੇ।
ਤਬ ਅੰਗਰੇਜਨ ਪੁਛਿਓ ਪਤਸ਼ਾਹੇ, ਸਿੰਘਣ ਮੁਲਕ ਦੀਓ ਕਿਨ ਆਹੇ।
ਕਹਿੰਦੇ ਵੀ ਔਰੰਗਜ਼ੇਬ ਦੇ ਜਿਹੜੇ ਵਾਰਸ ਦਿੱਲੀ ਤਖਤ ਤੇ ਬੈਠੇ ਸੀ ਨਾ, ਫਿਰ ਅੰਗਰੇਜ਼ ਜਿਹੜਾ ਅਫਸਰ ਹੈ ਲੋਨੀ ਅਖਤਰ, ਉਹਨਾਂ ਦੇ ਕੋਲ ਗਿਆ ਤੇ ਉਹਨਾਂ ਦੇ ਕੋਲੋਂ ਜਾ ਕੇ ਪੁੱਛ ਪੜਤਾਲ ਕਰਦਾ ਏ ਵੀ ਸਿੱਖ ਕੌਣ ਹੈ, ਜਾਣਕਾਰੀ ਲੈਂਦਾ ਏ ਸਾਡੇ ਬਾਰੇ। ਇਹ ਲੋਨੀ ਅਖਤਰ ਅੰਗਰੇਜ਼ ਅਫਸਰ ਔਰੰਗਜ਼ੇਬ ਦੇ ਵਾਰਸਾਂ ਦੇ ਕੋਲ ਗਿਆ ਹੈ।
ਦੋਹਰਾ। ਮਾਰਿਓ ਕੌਣ ਗਨੀਮ ਏਨਾ, ਕੌਣ ਸਵਾਰਿਓ ਕਾਮ।
ਕਹਿੰਦੇ ਵੀ ਜਿਹੜੇ ਆ ਦਿੱਲੀ ਤੇ ਆ ਕੇ ਬੈਠ ਗਏ ਆ ਸਿੰਘ, ਇਹਨਾਂ ਨੇ ਬਾਦਸ਼ਾਹ ਦਾ ਕਿਹੜਾ ਦੁਸ਼ਮਣ ਮਾਰਿਆ ਏ? ਇਹਨਾਂ ਨੇ, ਜਿਨ੍ਹਾਂ ਨੇ ਦਿੱਲੀ ਤੇ ਪਹਿਲਾਂ ਰਾਜ ਕੀਤਾ ਬਾਦਸ਼ਾਹ ਨੇ, ਉਹਨਾਂ ਦਾ ਕਿਹੜਾ ਦੁਸ਼ਮਣ ਮਾਰਿਆ, ਕਿਹੜਾ ਕੰਮ ਸਵਾਰਿਆ ਹੈ?
ਦੀਨੋ ਪਟੋ ਲਿਖਾਏ ਦੇਨਾ, ਕਹੋ ਸਾਹੇ ਉਸ ਨਾਮ।
ਤਾਂ ਜੋ ਪੰਜਾਬ ਦੇਸ਼ ਦਾ ਇਹਨਾਂ ਨੂੰ ਪਟਾ ਲਿਖ ਕੇ ਦੇ ਦਿੱਤਾ ਬਾਦਸ਼ਾਹ ਨੇ ਖੁਸ਼ ਹੋ ਕੇ ਵੀ ਜਾਓ ਪੰਜਾਬ ਦੇਸ਼ ਤੇ ਰਾਜ ਕਰੋ। ਵੀ ਇਹਨਾਂ ਨੇ ਹੁਣ ਮੰਨ ਕੇ ਚੱਲੋ ਕੋਈ ਬਾਦਸ਼ਾਹ, ਕੋਈ ਮੰਤਰੀ ਸੰਤਰੀ ਅੱਜ ਦੇ ਸਮੇਂ ਦੇ ਵਿੱਚ ਸਮਝਣਾ ਹੋਵੇ ਵੀ ਜੇਕਰ ਕੋਈ ਆਪਾਂ ਉਹਦਾ ਕੰਮ ਸਵਾਰਾਂਗੇ, ਅਗਲਾ ਕਹਿੰਦਾ ਜਾ ਤੈਨੂੰ ਪਿੰਡ ਦੀ ਸਰਪੰਚੀ ਦਿੱਤੀ, ਜੇਕਰ ਉਹਦਾ ਕੁਝ ਸਵਾਰਿਆ ਹੋਊਗਾ। ਵੀ ਬਾਦਸ਼ਾਹ ਜੀ ਤੁਹਾਡਾ ਕੀ ਸਵਾਰਿਆ ਇਹਨਾਂ ਨੇ? ਅੰਗਰੇਜ਼ ਪੁੱਛਦਾ ਅਖਤਰ ਲੋਨੀ, ਕਹਿੰਦਾ ਵੀ ਬਾਦਸ਼ਾਹ ਦਾ ਇਹਨਾਂ ਨੇ ਸਵਾਰਿਆ ਕੀ ਹੈ, ਬਾਦਸ਼ਾਹ ਦਾ ਕਿਹੜਾ ਦੁਸ਼ਮਣ ਮਾਰਿਆ ਵੀ ਇਹਨੂੰ ਪੰਜਾਬ ਦਾ ਪਟਾ ਹੀ ਲਿਖ ਕੇ ਦੇ ਦਿੱਤਾ ਹੈ।
ਚੌਪਈ। ਤਬ ਪਾਤਸ਼ਾਹੇ ਉੱਤਰ ਕਹਿਓ, ਨਹੀਂ ਸ਼ਾਹੇ ਕੇਨਾ ਇਨਹੀ ਕੋ ਲਿਖ ਦਇਓ।
ਤੇ ਇਹ ਬਾਦਸ਼ਾਹ ਦਾ ਜਿਹੜਾ ਪੁੱਤਰ ਹੈ ਨਾ, ਉਹਨਾਂ ਦੀ ਵੰਸ਼ ਦੇ ਵਿੱਚੋਂ ਹੈ, ਇਹ ਕਹਿੰਦਾ ਵੀ ਕਿਸੇ ਬਾਦਸ਼ਾਹ ਨੇ ਇਹਨਾਂ ਨੂੰ ਪਟਾ ਨਹੀਂ ਲਿਖ ਕੇ ਦਿੱਤਾ ਹੋਇਆ, ਕਿਸੇ ਨੇ ਇਹਨਾਂ ਨੂੰ ਰਾਜ ਭਾਗ ਨਹੀਂ ਦਿੱਤਾ।
ਨਹੀਂ ਕਾਮ ਕੋ ਇਨੈ ਸਵਾਰਿਓ, ਨਹਿ ਗਨੀਮ ਕੋ ਇਨ ਨਹਿ ਮਾਰਿਓ।
ਤੇ ਨਾ ਹੀ ਇਹਨਾਂ ਨੇ ਕੋਈ ਬਾਦਸ਼ਾਹ ਦਾ ਕੰਮ ਸਵਾਰਿਆ ਏ, ਔਰ ਨਾ ਹੀ ਇਹਨਾਂ ਨੇ ਬਾਦਸ਼ਾਹ ਦਾ ਕੋਈ ਦੁਸ਼ਮਣ ਮਾਰਿਆ ਹੈ।
ਨਿਜਮਲ ਮੁਗਲ ਨੈ ਨਾਦਰ ਬੁਲਾਇਓ, ਦਿੱਲੀ ਕੋ ਉਨ ਨਾਸ ਕਰਾਇਓ।
ਕਹਿੰਦੇ ਵੀ ਸਗੋਂ ਕੀ ਹੋਇਆ, ਸਾਡੇ ਵਿੱਚੋਂ ਦੁਸ਼ਮਣ ਪੈਦਾ ਹੋਏ, ਉਹਨਾਂ ਨੇ ਕਾਬਲ, ਕੰਧਾਰ ਤੇ ਅਫਗਾਨਿਸਤਾਨ ਤੋਂ ਨਾਦਰ ਸ਼ਾਹ ਨੂੰ ਬੁਲਾਇਆ ਤੇ ਨਾਦਰ ਸ਼ਾਹ ਨੇ ਇਸ ਦੇਸ਼ ਦੇ ਵਿੱਚ ਆ ਕੇ ਘਾਣ ਕੀਤਾ।
ਰੋਹੇਲੇ ਨਜੀਬੇ ਅਹਿਮਦ ਸ਼ਾਹੇ ਸਦਵਾਇਓ, ਭਾਉ ਮਰਹੱਟੈ ਉਨੈ ਗਲਵਾਇਓ।
ਕਹਿੰਦੇ ਵੀ ਕੀ ਹੋਇਆ, ਨਾਦਰ ਸ਼ਾਹ ਨੇ ਇੱਥੇ ਆ ਕੇ ਰੋਹੇਲੇ ਜੰਗੀ ਜਰਨੈਲ ਲਿਆਂਦੇ, ਵੱਡੇ ਵੱਡੇ ਯੋਧੇ ਇਸ ਦੇਸ਼ ਦੇ ਵਿੱਚ ਆਏ ਔਰ ਉਹਨਾਂ ਨੇ ਇੱਥੇ ਆ ਕੇ ਕਈ ਹਜ਼ਾਰ ਲੋਕਾਂ ਨੂੰ ਮਾਰਿਆ ਤੇ ਲੁੱਟਿਆ। ਕੱਲਾ ਲੁੱਟਿਆ ਮਾਰਿਆ ਨਹੀਂ, ਸਗੋਂ ਮਰਹੱਟਿਆਂ ਦਾ ਇਸ ਤਰ੍ਹਾਂ ਲੱਕ ਤੋੜਿਆ, ਮਰਹੱਟੇ ਉੱਠ ਨਹੀਂ ਸਕੇ ਬਾਅਦ ਦੇ ਵਿੱਚ।
ਆਪ ਥੱਕ ਕੈ ਵਹੁ ਮੁੜ ਗਇਓ, ਮੁਲਕ ਆਕੀ ਇਮ ਉਸ ਤੇ ਰਹਿਓ।
ਕਹਿੰਦੇ ਵੀ ਆਪ ਤੇ ਨਾਦਰ ਸ਼ਾਹ ਭਾਰਤ ਦੇਸ਼ ਨੂੰ ਲੁੱਟ ਕੇ ਵਾਪਸ ਮੁੜ ਗਿਆ, ਬੜਾ ਨੁਕਸਾਨ ਕੀਤਾ। ਇਤਿਹਾਸ ਕਹਿੰਦਾ ਵੀ ਜਦੋਂ ਨਾਦਰ ਸ਼ਾਹ ਦਿੱਲੀ ਦੇ ਵਿੱਚ ਆਇਆ ਨਾ, ਇੱਕੇ ਦਿਨ ਦੇ ਵਿੱਚ ਇਹਨੇ 70,000 ਬੰਦਾ ਮਾਰਿਆ ਸੀ, ਇੱਕੇ ਦਿਨ ਦੇ ਵਿੱਚ। ਔਰ ਦਿੱਲੀ ਦੇ ਵਿੱਚ ਜਿਹੜੇ ਵੱਡੇ ਵੱਡੇ ਖਜ਼ਾਨੇ ਸੀ, ਨਾਦਰ ਸ਼ਾਹ ਲੁੱਟ ਕੇ ਲੈ ਗਿਆ। ਨਾਦਰ ਸ਼ਾਹ ਨੇ ਜਿਹੜੇ ਦਿੱਲੀ ਤਖਤ ਤੇ ਰਾਜ ਕਰਦੇ ਸੀ ਮੁਗਲ, ਉਹਨਾਂ ਦੀਆਂ ਬੇਗਮਾਂ, ਉਹਨਾਂ ਦੀਆਂ ਧੀਆਂ, ਉਹ ਵੀ ਇੱਥੋਂ ਲੁੱਟ ਕੇ ਲੈ ਗਿਆ। ਤੇ ਕਹਿੰਦੇ ਵੀ ਜਿਹੜੇ ਮੁਲਕ ਦੇ ਆਮ ਲੋਕ ਸੀ ਨਾ ਗਰੀਬ, ਉਹ ਫਿਰ ਆਕੀ ਹੋ ਗਏ, ਉਹਨਾਂ ਨੇ ਲੁੱਟਾਂ।